ਇੱਕ ਅਹਿਮ ਖੁਲਾਸਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਔਰ ਤਖਤ ਸ਼੍ਰੀ ਪਟਨਾ ਸਾਹਿਬ ਦੇ ਵਿੱਚ ਟਕਰਾਅ ਖੜਾ ਹੋ ਗਿਆ। ਦਰਅਸਲ 2 ਦਿਨ ਪਹਿਲਾਂ ਤੱਕ ਇਹ ਸਾਰੇ ਦਾ ਸਾਰਾ ਇੱਕ ਸਮਝੌਤੇ ਤਹਿਤ ਨਿਬੜ ਗਿਆ ਸੀ। ਦੋ ਏਲਚੀ, ਦੋ ਮਿਡਲਮੈਨ ਇਹਦੇ ਵਿੱਚ ਪਏ ਸੀਗੇ, ਜਿਨ੍ਹਾਂ ਨੇ ਇੱਕ ਸਮਝੌਤੇ ਤੱਕ ਪਹੁੰਚ ਕਰ ਲਈ ਸੀਗੀ ਔਰ ਇਹਦੇ ਵਿੱਚ ਦੋਵਾਂ ਧਿਰਾਂ ਨੇ ਥੋੜੇ-ਥੋੜੇ ਕਦਮ ਪਿੱਛੇ ਲੈਣੇ ਸੀਗੇ। ਔਰ ਇਹਦੇ ਵਿੱਚ ਇੱਧਰਲੇ ਪਾਸਿਓਂ, ਪੰਜਾਬ ਵਾਲੇ ਪਾਸਿਓਂ ਕਿਸ ਬੰਦੇ ਨੇ, ਕਿਸ ਵਿਅਕਤੀ ਵਿਸ਼ੇਸ਼ ਨੇ ਇਹਨੂੰ ਸੈਬੋਟੇਜ ਕੀਤਾ, ਇਹਨੂੰ ਕਿਹਨੇ ਨਹੀਂ ਮੰਨਿਆ, ਆਖਰ ਇਹ ਸਿਰੇ ਚੜ੍ਹਦੀ ਗੱਲ ਕਿਵੇਂ ਰੁਕੀ, ਆਪਾਂ ਇਸ ਸਵਾਲ ਨੂੰ ਐਡਰੈਸ ਕਰਦੇ ਹਾਂ। ਸਾਡੀ ਉੱਥੋਂ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ ਸਾਹਿਬ ਨਾਲ ਗੱਲ ਹੋਈ ਹੈ। ਅੱਜ ਵੀ ਇਹਨਾਂ ਦੋਵਾਂ ਪ੍ਰਧਾਨਾਂ ਦੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਔਰ ਸੋਹੀ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਧਾਨ, ਉਹਨਾਂ ਦੋਵਾਂ ਦੀ ਆਪਸ ਵਿੱਚ ਗੱਲਬਾਤ ਹੁੰਦੀ ਹੈ। ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਪਿਛਲੇ ਕੁਝ ਦਿਨਾਂ ਤੋਂ ਤਖਤ ਪਟਨਾ ਸਾਹਿਬ ਤੇ ਅਕਾਲ ਤਖਤ ਦਾ ਜਿਹੜਾ ਟਕਰਾਅ ਹੈ, ਉਹ ਬਹੁਤ ਨਿਵਾਣਾਂ ਵੱਲ ਜਾ ਰਿਹਾ। ਮਸਲਾ ਸੁਖਬੀਰ ਸਿੰਘ ਬਾਦਲ ਤੇ ਹੋਰ ਮਾਮਲਿਆਂ ਨੂੰ ਲੈ ਕੇ ਪਟਨਾ ਸਾਹਿਬ ਤੋਂ ਨੋਟਿਸ ਭੇਜੇ ਗਏ ਸੀ। ਸੁਖਬੀਰ ਜੀ ਨੂੰ ਸਮਨ ਕੀਤਾ ਗਿਆ ਸੀਗਾ। ਦੋ ਜਥੇਦਾਰ ਦਾ ਮਾਮਲਾ ਵੀ ਸੀਗਾ ਸਾਰਾ। ਸੁਖਬੀਰ ਜੀ ਤਾਂ ਪੇਸ਼ ਨਹੀਂ ਹੋਏ ਤੇ ਕੱਲ ਉਹਨਾਂ ਨੂੰ ਸਵੇਰੇ ਨਾ ਪੇਸ਼ ਨਾ ਹੋਣ ਕਰਕੇ ਤਨਖਾਹੀਆ ਐਲਾਨ ਦਿੱਤਾ ਗਿਆ ਸੀ।
ਜੀ।
ਸ਼ਾਮ ਨੂੰ 6 ਵਜੇ ਅਕਾਲ ਤਖਤ ਵੱਲੋਂ ਉਹ ਜਿਹੜਾ ਉਹਨਾਂ ਦਾ ਹੁਕਮਨਾਮਾ ਸੀ, ਉਹ ਰਿਜੈਕਟ ਕਰ ਦਿੱਤਾ ਗਿਆ। ਰਿਜੈਕਸ਼ਨ ਤੋਂ ਬਾਅਦ ਤੇਜ਼ੀ ਨਾਲ ਤਖਤ ਪਟਨਾ ਸਾਹਿਬ ਤੋਂ ਇੱਕ ਆਦੇਸ਼ ਹੋਰ ਹੁੰਦਾ ਰਾਤ ਨੂੰ 9 ਵਜੇ। ਉਹਨਾਂ ਨੇ ਅਕਾਲ ਤਖਤ ਦਾ ਹੁਕਮਨਾਮਾ ਰਿਜੈਕਟ ਕਰਤਾ।
ਜੀ।
ਸਿਰਫ ਅੰਗਰੇਜ਼ੀ ਦੇ ਇੱਕ ਅਖਬਾਰ ਦੇ ਵਿੱਚ ਚੰਡੀਗੜ੍ਹ ਛੋਟੀ ਜਿਹੀ ਖਬਰ ਲੱਗੀ ਸੀਗੀ ਤੇ ਮੈਨੂੰ ਸਵੇਰੇ ਇੱਕ ਫੋਨ ਆਉਂਦਾ ਰੰਧਾਵਾ ਜੀ।
ਜੀ।
ਪੁਰਾਣੇ ਐਕਟਿਵਿਸਟ ਹੈ ਸੁਰਿੰਦਰ ਸਿੰਘ ਕਿਸ਼ਨਪੁਰਾ। ਉਹ ਕਹਿੰਦੇ ਵੀ ਪਿਛਲੇ 4 ਦਿਨ ਤੋਂ, 5 ਦਿਨ ਤੋਂ, ਕਹਿੰਦੇ ਵੀ ਮੈਂ ਤੇ ਡਾਕਟਰ ਪਰਮਵੀਰ ਸਿੰਘ ਪੰਜਾਬੀ ਯੂਨੀਵਰਸਿਟੀ 'ਚ ਹੁੰਦੇ ਸੀਗੇ, ਹੁਣ ਵੀ ਹੈ ਕਿ ਨਹੀਂ ਪੱਟੀ ਜੀ ਅਪਡੇਟ ਕਰ ਦੇਣਗੇ। ਤੇ ਅਸੀਂ ਕਹਿੰਦੇ ਵੀ ਪਟਨਾ ਸਾਹਿਬ ਸੀਗੇ। ਡਾਕਟਰ ਪਰਮਵੀਰ ਸਿੰਘ ਸਿੱਖ ਸਿਆਸਤ ਤੇ ਸਿੱਖ ਧਰਮ ਤੇ ਕੰਮ ਕਰਦੇ, ਉਹਨਾਂ ਦੀ ਐਕਸਪਰਟੀਜ਼ ਹੈ ਰਿਲੀਜੀਅਸ ਸਟੱਡੀਜ਼। ਤੇ ਉਹਨਾਂ ਨੇ ਰੀਸੈਂਟਲੀ ਆਪਣੇ ਐਸਜੀਪੀਸੀ ਦੇ ਜਿਹੜੇ ਫੈਸਲੇ ਹੋਏ ਵੇ, ਉਹਨਾਂ ਤੇ ਕਿਤਾਬ ਵੀ ਛਾਪੀ ਹੋਈ, ਦਸਤਾਵੇਜ਼, ਬਹੁਤ ਇੰਪੋਰਟੈਂਟ ਦਸਤਾਵੇਜ਼ ਆ ਉਹਨਾਂ ਦੇ।
ਜੀ।
ਤੇ ਉਹ ਕਹਿੰਦੇ ਵੀ ਅਸੀਂ ਗੱਲਬਾਤ ਉਹਨਾਂ ਨਾਲ ਕਰ ਰਹੇ ਸੀਗੇ ਤੇ ਇੱਧਰ ਇਹਨਾਂ ਨੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਵੀ ਗੱਲਬਾਤ ਕੀਤੀ ਹੋਈ ਸੀ ਤੇ ਲਗਾਤਾਰ ਕਰ ਰਹੇ ਸੀਗੇ। ਤੇ ਕਿਸ਼ਨਪੁਰਾ ਹੋਰਾਂ ਦੀ ਵਰਸ਼ਨ ਸੀਗੀ, ਕਹਿੰਦੇ ਵੀ ਕੱਲ ਗੱਲ ਆਲਮੋਸਟ ਮੁੱਕ ਗਈ ਸੀਗੀ ਕੱਲ, ਜਦੋਂ ਗੱਲ 4 ਤਰੀਕ ਨੂੰ,
ਪਰਸੋਂ, ਹਾਂਜੀ ਪਰਸੋਂ।
ਪਰਸੋਂ 4 ਤਰੀਕ ਨੂੰ ਗੱਲ ਨਿਬੜ ਗਈ ਸੀ
ਜੀ,
ਦੋਵੇਂ ਪਾਸੇ ਹੀ। ਸਾਰੀ ਗੱਲ ਤਾਂ ਸੀ ਵੀ ਸਾਰੇ ਤੈ ਮੁੱਕੀ ਇਹ ਸੀ ਵੀ ਜਿੰਨੇ ਹੁਕਮਨਾਮੇ ਹੋਏ ਆ ਦੋਵਾਂ ਤਖਤਾਂ ਤੋਂ ਉਹ ਵਾਪਸ ਹੋ ਜਾਣ। ਇਹ ਤਲਖੀ ਸ਼ੁਰੂ ਹੁੰਦੀ ਹੈ ਰੰਧਾਵਾ ਜੀ ਜਦੋਂ ਅਕਾਲ ਤਖਤ ਵੱਲੋਂ ਇੱਕ ਪਾਸੜ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਹਰ ਮਸਕੀਨ ਉਹਨੂੰ ਰੀਇੰਸਟੇਟ ਕਰਨ ਦਾ ਹੁਕਮਨਾਮਾ ਇੱਥੋਂ ਜਾਰੀ ਕੀਤਾ ਗਿਆ। ਉਹਦੇ ਖਿਲਾਫ ਸਾਰੇ ਚਾਰਜ ਰੀਇੰਸਟੇਟ ਕਰਨਾ ਸੀ ਕਿ ਉਹਦੇ ਚਾਰਜਸ ਖਤਮ ਕੀਤੇ, ਕੁਛ ਐਸਾ ਸੀਗਾ
21 ਮਈ ਨੂੰ, 21 ਮਈ ਨੂੰ, ਹਾਂਜੀ।
21 ਮਈ ਨੂੰ। ਤੇ ਉਹਨੂੰ ਤਖਤ ਪਟਨਾ ਸਾਹਿਬ ਨੇ ਵਰਚੁਅਲੀ ਬੇਦਖਲ ਕੀਤਾ ਹੋਇਆ ਸੀ, ਉਹਦੇ ਚਾਰਜਸ ਲੱਗੇ ਸੀਗੇ। ਹੁਣ ਇਹ ਮਸਲਾ ਉਸ ਤਖਤ ਦਾ ਲੋਕਲ ਫੈਸਲਾ ਸੀਗਾ, ਉਹਨਾਂ ਦੀ ਲੋਕਲ ਜੁਰਿਸਡਿਕਸ਼ਨ ਹੈ। ਅਕਾਲ ਤਖਤ ਵੱਲੋਂ ਇੱਕ ਪਾਸੜ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ। ਹੁਣ ਰਣਜੀਤ ਸਿੰਘ ਦੀ ਇੱਕ ਬੈਕਗ੍ਰਾਉਂਡ ਹੈ। ਜਦੋਂ ਆ ਪੰਜ ਮੈਂਬਰੀ ਕਮੇਟੀ ਤੇ 2 ਦਸੰਬਰ ਦਾ ਹੁਕਮਨਾਮਾ, ਇਹ ਸਾਰਾ ਕੁਝ ਚੱਲ ਰਿਹਾ ਸੀ ਤੇ ਅੰਡਰ ਅਟੈਕ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਇਹ ਆ ਰਹੇ ਸੀ, ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ। ਉਦੋਂ ਰਣਜੀਤ ਸਿੰਘ ਨੂੰ ਪਤਾ ਨਹੀਂ ਕਿੱਥੋਂ ਲਿਆਂਦਾ ਤੇ ਉਹ ਤੋਂ ਅਟੈਕ ਬੜਾ ਸ਼ਾਰਪ ਕਰਵਾਇਆ ਗਿਆ ਗਿਆਨੀ ਹਰਪ੍ਰੀਤ ਸਿੰਘ ਤੇ। 4-5 ਚੈਨਲ ਤੇ ਉਹਨਾਂ ਤੋਂ ਲਗਾਤਾਰ ਅਟੈਕ ਕਰਵਾਇਆ ਗਿਆ ਤੇ ਗੱਲ ਬੜੀ ਕਲੀਅਰ ਸੀ ਸੋ ਉਹਦੇ ਮਤਲਬ ਕਿ ਉਹਨਾਂ ਨੂੰ ਇਨਾਮ ਦੇ ਵਿੱਚ ਅਕਾਲ ਤਖਤ ਵੱਲੋਂ ਮੇਰੇ ਖਿਆਲ 'ਚ ਉਹ ਸਾਰੀ ਗੱਲ ਉਹਨਾਂ ਦਾ ਪਿਛਲਾ ਰਿਕਾਰਡ ਕਲੀਅਰ ਕਰ ਦਿੱਤਾ ਗਿਆ।
ਜੀ।
ਇੱਥੋਂ ਟੈਨਸ਼ਨ ਸ਼ੁਰੂ ਹੁੰਦੀ ਹੈ ਔਰ ਤਖਤ ਪਟਨਾ ਸਾਹਿਬ ਨੂੰ ਬਿਨਾਂ ਵਿਸ਼ਵਾਸ ਦੇ ਵਿੱਚ ਲਿਆ।
ਜੀ
2003 ਦਾ ਹੁਕਮਨਾਮਾ ਇਹਨਾਂ ਮਸਲਿਆਂ ਤੇ ਬੜਾ ਕਲੀਅਰ, ਜਿਹੜੇ ਪੰਜੇ ਤਖਤਾਂ ਦੇ ਜਥੇਦਾਰ ਸੀਗੇ। ਮੈਂ ਨਾਲ ਇੱਕ ਗੱਲ ਕਲੀਅਰ ਕਰ ਦਿਆਂ, ਤਖਤ ਹਜ਼ੂਰ ਸਾਹਿਬ ਨਾਂਦੇੜ ਦਾ ਜਥੇਦਾਰ ਖੁਦ ਨਹੀਂ ਆਉਂਦਾ, ਕਿਉਂਕਿ ਉੱਥੇ ਦੀ ਇੱਕ ਮਰਿਆਦਾ ਹੈ ਕਿ ਜਥੇਦਾਰ ਤਖਤ ਨਹੀਂ ਛੱਡਦਾ ਕਦੇ ਵੀ, ਤੇ ਉਹ ਆਪਣਾ ਨੁਮਾਇੰਦਾ ਭੇਜਦਾ। ਇਕੁਅਲੀ ਗੁੱਡ। ਸੋ ਇਹ ਸਿਸਟਮ ਹੈ, ਚਾਰ ਤਖਤਾਂ ਦੇ ਜਥੇਦਾਰ ਹੁੰਦੇ ਆ, ਤਖਤ ਤੇ ਹਜ਼ੂਰ ਸਾਹਿਬ ਦਾ ਹਮੇਸ਼ਾ ਨੁਮਾਇੰਦਾ ਹੁੰਦਾ। ਸੋ ਉਹ ਫੈਸਲਾ 2003 ਦੇ ਵਿੱਚ ਹੋਇਆ ਸੀ, ਬੜਾ ਕਲੀਅਰ ਜਿਹਾ, ਤੇ ਇਹ ਵੰਡ ਇਹਨਾਂ ਦੇ ਕੰਮ ਦੀ ਉਹਦੇ ਵਿੱਚ ਸੀ ਵੀ ਜਿਹੜੇ ਕੌਮੀ ਮਸਲੇ ਉਹ ਅਕਾਲ ਤਖਤ ਤੇ, ਬਾਕੀ ਲੋਕਲ ਜਿਹੜੇ ਮਸਲੇ ਆ ਉਹ ਲੋਕਲ ਤਖਤ ਆਪੇ ਦੇਖਣਗੇ।
ਜੀ
ਸੋ ਇੱਥੇ ਇਹ ਵਾਇਲੇਸ਼ਨ ਹੋਈ ਸੀਗੀ। ਸੋ ਅਲਟੀਮੇਟਲੀ ਇਹ ਹੋਇਆ ਵੀ ਸਣੇ ਉਹ ਤੇ ਸਣੇ ਬਾਕੀ ਜਿੰਨੇ ਜੋ ਕੁਝ ਹੋਇਆ ਉਹ ਸਾਰਾ ਵਾਪਸ ਕਰ ਲਿਆ ਜਾਵੇ, ਤੇ ਅਖੀਰ ਤੇ ਆ ਕੇ ਮਸਲਾ ਅੜ ਗਿਆ ਫਿਰ। ਤੇ ਇਹ ਕਨਵੇ ਕੀਤਾ ਗਿਆ ਇਹਨਾਂ ਦੋ ਬੰਦਿਆਂ ਨੂੰ ਕਿ ਅਸੀਂ ਰਣਜੀਤ ਸਿੰਘ ਵਾਲਾ ਹੁਕਮਨਾਮਾ ਵਾਪਸ ਨਹੀਂ ਲੈਣਾ। ਗੱਲ ਤਾਂ ਸ਼ੁਰੂ ਤਾਂ ਉੱਥੇ ਹੋਈ ਸੀ।
ਬਾਕੀ ਤਾਂ ਉਹਦੀ ਆਫਸ਼ੂਟ ਹੈਗੀਆਂ। ਸੋ ਇਹਦੇ ਪਿੱਛੇ ਕੌਣ ਹੈ? ਜਦੋਂ ਇੱਕ ਵਾਰੀ ਸਾਰੀ ਗੱਲ ਸਾਰਟ ਆਊਟ ਹੋ ਗਈ, ਹੁਣ ਤੁਸੀਂ ਉਹ ਸ਼ੇਅਰ ਕਰ ਦੇਣਾ, ਬਾਕੀ ਤੁਸੀਂ ਪਟਨਾ ਸਾਹਿਬ ਦੇ ਗੁਰਦੁਆਰੇ ਦੇ ਪ੍ਰੈਜ਼ੀਡੈਂਟ ਨਾਲ ਗੱਲ ਕਰ ਰਹੇ ਸੋਹੀ ਜੀ ਨਾਲ, ਉਹ ਡਿਟੇਲ ਤੁਸੀਂ ਐਡ ਕਰ ਦੇਣਾ।
ਜੀ।
ਹੁਣ ਇਸ ਗੱਲਬਾਤ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਵੀ ਸੀਗੇ, ਉਹਨਾਂ ਨੂੰ ਵਿਸ਼ਵਾਸ ਵਿੱਚ ਲੈ ਕੇ ਇਹ ਸਾਰੀ ਗੱਲ ਮੁਕਾਈ ਗਈ ਸੀਗੀ।
ਹੂੰ
ਜੇ ਉਹ ਵਿਸ਼ਵਾਸ ਵਿੱਚ ਸੀਗੇ ਤੇ ਫਿਰ ਅਲਟੀਮੇਟਲੀ ਵਿੱਚੋਂ ਸੈਬੋਟੇਜ ਕਿਹਨੇ ਕੀਤੀ ਹੈ?
ਹੂੰ
ਕਿਹੜੀ ਸ਼ਕਤੀ ਵਾਰ-ਵਾਰ ਸਿੱਖ ਡੋਮੇਨ ਦੇ ਵਿੱਚ ਇਸ ਢੰਗ ਨਾਲ ਇੰਟਰਫੀਅਰ ਕਰ ਰਹੀ ਹੈ? ਇਹ ਤਾਂ ਹੁਣ ਬੀਜੇਪੀ ਤੇ ਨੂੰ ਇਲਜ਼ਾਮ ਨਹੀਂ ਨਾ ਦੇ ਸਕਦੇ, ਇਹ ਤਾਂ ਅਕਾਲ ਤਖਤ ਵੱਲੋਂ ਦਾ ਮਸਲਾ ਹੈ।
ਜੀ
ਪਟਨਾ ਸਾਹਿਬ ਤੇ ਲਗਾਤਾਰ ਇਹ ਇਲਜ਼ਾਮ ਲਾ ਰਿਹਾ ਵੀ ਉਹ ਤਾਂ ਬੀਜੇਪੀ ਕਰਵਾ ਰਹੀ ਹੈ ਜੀ, ਤੇ ਇੱਥੇ ਕੌਣ ਕਰਵਾ ਰਿਹਾ ਰਾਣਾ ਜੀ?
ਹੂੰ
ਕਿਹੜੀ ਸ਼ਕਤੀ ਹੈ ਇੱਥੇ? ਸੋ ਇਹ ਜਿਹੜੀ ਇੱਕ ਬਲੇਮ ਗੇਮ ਹੈ, ਇੱਕ ਤਾਂ ਇਹ ਸਿੱਖਾਂ ਨੂੰ ਲੈ ਬੈਠੇਗੀ ਬਿਨਾਂ ਮਤਲਬ ਦੀ।
ਜੀ।
ਜਦੋਂ ਤੱਕ ਤੁਸੀਂ ਬੀਜੇਪੀ ਦੇ ਨਾਲ ਹੋ ਫਿਰ ਤਾਂ ਨੌ ਮਾਸ ਦਾ ਰਿਸ਼ਤਾ ਹੈ, ਨਹੀਂ ਤਾਂ ਫਿਰ ਦੁਸ਼ਮਣੀ। ਔਰ ਆਪਾਂ ਪਹਿਲਾਂ ਵੀ ਗੱਲ ਕੀਤੀ, ਜਾਂ ਤਾਂ ਅੱਜ ਇਹ ਕੈਟੇਗੋਰੀਕਲੀ ਸ਼੍ਰੋਮਣੀ ਅਕਾਲੀ ਦਲ ਡਿਕਲੇਅਰ ਕਰ ਦੇਵੇ ਸਾਡਾ ਬੀਜੇਪੀ ਨਾਲ ਅਗਲੇ ਆਉਣ ਵਾਲੇ ਸਮੇਂ 'ਚ ਕੋਈ ਅਲਾਇੰਸ ਨਹੀਂ ਹੋਏਗੀ, ਕੋਈ ਸਮਝੌਤਾ ਨਹੀਂ ਹੋਏਗਾ, ਫਿਰ ਤਾਂ ਗੱਲ ਮੰਨੀ ਜਾਵੇ। ਮਤਲਬ ਇਹ ਜਿਹੜੀ ਮੌਕਾ ਪ੍ਰਸਤੀ ਦੀ ਸਿਆਸਤ ਹੈ ਨਾ, ਇੱਕ ਤਾਂ ਇਹ ਖਤਮ ਹੋਣੀ ਚਾਹੀਦੀ। ਦੂਜੀ ਗੱਲ, ਜੇ ਤਖਤਾਂ ਦਾ ਟਕਰਾਅ ਖਤਮ ਹੋ ਰਿਹਾ ਸੀਗਾ ਇੱਕ ਸਦਭਾਵਨਾ ਦੇ ਮਾਹੌਲ ਦੇ ਵਿੱਚ, ਤੇ ਫਿਰ ਇੱਕ ਇਸ਼ੂ ਨੂੰ ਲੈ ਕੇ ਇਹਨੂੰ ਸੈਬੋਟੇਜ ਕਰਨ ਵਾਲਾ ਵਿਅਕਤੀ ਕੌਣ ਹੈ ਤੇ ਸ਼ਕਤੀ ਕਿਹੜੀ ਹੈ? ਤੇ ਆਪਾਂ ਨੂੰ ਪਤਾ ਹੈ ਕਿ ਐਸਜੀਪੀਸੀ ਦਾ ਕੰਟਰੋਲ ਤੇ ਉਹਦੇ ਥਰੂ ਜਿਹੜਾ ਬਾਕੀ ਸਿੱਖ ਡੋਮੇਨ ਦੇ ਵਿੱਚ ਸੰਸਥਾਵਾਂ ਹੈਗੀਆਂ ਇੱਥੋਂ ਦੀਆਂ, ਉਹਨਾਂ ਨੂੰ ਕੰਟਰੋਲ ਕੌਣ ਕਰਦਾ? ਤੁਸੀਂ ਹੁਣ ਇਸ ਤੋਂ ਬਾਅਦ ਜਿਹੜਾ ਇਹ ਉਹਨਾਂ ਦਾ ਕੱਲ ਰਾਤ ਦਾ ਹੁਕਮਨਾਮਾ ਹੈ, ਉਹ ਜੇ ਤੁਹਾਡੇ ਸਾਹਮਣੇ ਆ ਗਿਆ ਤਾਂ ਬਰੀਫਲੀ ਉਹਨੂੰ ਪੜ੍ਹ ਦਿਓ।
ਮੈਂ ਸਭ ਤੋਂ ਪਹਿਲਾਂ ਤਾਂ ਦੋ ਚੀਜ਼ਾਂ ਇਹਦੇ 'ਚ ਸਰਦਾਰ ਜਗਤਾਰ ਸਿੰਘ ਜੀ ਕਲੀਅਰ ਕਰ ਦਿਆਂ। ਇੱਕ ਤਾਂ ਮੈਂ ਉਹ ਤਸਵੀਰ ਜਿਹੜੀ ਤੁਸੀਂ ਮੈਨੂੰ ਭੇਜੀ ਸੀਗੀ, ਜਿਹੜੇ ਇਹ ਦੋ ਗਏ ਨੇ ਇੱਥੋਂ ਨੁਮਾਇੰਦੇ,
ਹਾਂ, ਡਾਕਟਰ ਪਰਮਵੀਰ ਸਿੰਘ ਤੇ ਸੁਰਿੰਦਰ ਕਿਸ਼ਨਪੁਰਾ।
ਸੁਰਿੰਦਰ ਸਿੰਘ ਕਿਸ਼ਨਪੁਰਾ ਔਰ ਡਾਕਟਰ ਪਰਮਵੀਰ ਜੀ, ਇਹ ਜਗਜੋਤ ਸਿੰਘ ਸੋਹੀ ਨਾਲ ਇਹ ਤਸਵੀਰ ਵੀ ਸਾਡੇ ਕੋਲ ਪਹੁੰਚੀ ਸੀਗੀ। ਔਰ ਅਸਲ ਦੇ ਵਿੱਚ ਇਸੇ ਸੰਦਰਭ ਦੇ ਵਿੱਚ ਮੈਂ ਇਹ ਗੱਲ ਫਿਰ ਕੀਤੀ ਉੱਥੋਂ ਦੇ ਪ੍ਰੈਜ਼ੀਡੈਂਟ ਸੋਹੀ ਸਾਹਿਬ ਨਾਲ। ਸੋਹੀ ਸਾਹਿਬ ਨੇ ਇੱਕ ਤਾਂ ਪਹਿਲੀ ਗੱਲ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਤੁਹਾਨੂੰ ਕਿਸੇ ਬਾਹਰੀ ਦਖਲ ਕਰਕੇ ਤੁਸੀਂ ਇਹ ਸਾਰਾ ਕੁਝ ਕਰ ਰਹੇ ਹੋ? ਉਹਨਾਂ ਨੇ ਕਿਹਾ ਵੀ ਮੈਂ ਇਸ ਵੇਲੇ ਤਖਤ ਸਾਹਿਬ ਤੇ ਆਇਆ ਔਰ ਇਹ ਗੁਰੂ ਮਹਾਰਾਜ ਦੀ ਵਰਸਾਈ ਧਰਤੀ ਹੈ, ਤੇ ਮੈਂ ਧਿਆਨ ਧਰ ਕੇ ਗੁਰੂ ਮਹਾਰਾਜ ਦਾ ਇਹ ਕਹਿਣਾ ਕਿ ਮੈਨੂੰ ਕਦੇ ਕਿਸੇ ਵੱਲੋਂ ਇਸ ਸੰਬੰਧੀ ਕੋਈ ਕਾਲ ਨਹੀਂ ਆਈ, ਕਿਸੇ ਨੇ ਇਹਦੇ 'ਚ ਕਦੇ ਦਖਲ ਨਹੀਂ ਦਿੱਤਾ, ਕਿਸੇ ਨੇ ਕਦੀ ਇਹ ਕਿਹਾ ਨਹੀਂ, ਪਰ ਸਾਡਾ ਇੱਥੋਂ ਦਾ ਲੋਕਲ ਸਥਾਨਕ ਮਸਲਾ ਸੀ, ਅਸੀਂ ਜੋ ਹੁਕਮਨਾਮਾ ਹੋਇਆ ਸੀ, ਕੌਮੀ ਫੈਸਲੇ ਸੀ ਪਰੰਪਰਾਵਾਂ ਦੇ ਅਨੁਸਾਰ, ਉਹਦੇ ਅਨੁਸਾਰ ਅਸੀਂ ਇਹ ਫੈਸਲਾ ਕੀਤਾ ਸੀਗਾ ਜੋ ਸਾਡੇ ਕੋਲ ਤੱਥ ਸੀਗੇ। ਉਸ ਤੋਂ ਬਾਅਦ ਜਿਹੜਾ ਇਹ ਰਣਜੀਤ ਸਿੰਘ ਨੂੰ ਇਹਨਾਂ ਨੇ ਬਹਾਲ ਕੀਤਾ, ਸਾਡੀ ਕੋਈ ਰਾਏ ਨਹੀਂ ਲਈ, ਔਰ ਉਸ ਤੋਂ ਬਾਅਦ ਇਧਰੋਂ ਵੀ ਫੈਸਲਾ ਹੋ ਗਿਆ।
ਤੇ ਇਹਦੇ ਦਰਮਿਆਨ 'ਚ ਉਹ ਕਹਿੰਦੇ ਕਿ ਲਗਾਤਾਰ ਗੱਲਬਾਤ ਚੱਲ ਰਹੀ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲ, ਔਰ ਉਹ ਮੰਨਦੇ ਨੇ ਕਿ ਮੇਰੀ ਸੁਖਬੀਰ ਬਾਦਲ ਨਾਲ ਵੀ ਗੱਲ ਹੋਈ। ਉਹਨਾਂ ਦੀ ਗੱਲਬਾਤ ਜਿਹੜੀ ਆ ਉਹ ਬਲਵਿੰਦਰ ਸਿੰਘ ਭੂੰਦੜ, ਮਹੇਸ਼ਿੰਦਰ ਸਿੰਘ ਗਰੇਵਾਲ, ਉਹਨਾਂ ਨਾਲ ਵੀ ਹੋਈ। ਉਹ ਪਿੱਛੋਂ ਪੰਜਾਬ ਦੇ ਨੇ, ਉੱਥੇ ਉਹ ਟਰਾਂਸਪੋਰਟ ਦਾ ਉਹਨਾਂ ਦਾ ਕਾਰੋਬਾਰ ਹੈ, ਬਿਲਕੁਲ ਐਨ ਤਖਤ ਸਾਹਿਬ ਦੇ ਨਾਲ ਉਹਨਾਂ ਦਾ ਰੈਜ਼ੀਡੈਂਸ ਹੈ ਔਰ ਉੱਥੇ ਬਹੁਤ ਥੋੜੇ ਸਿੱਖ ਪਰਿਵਾਰ ਨੇ ਪਟਨਾ ਸਾਹਿਬ ਦੇ ਵਿੱਚ, ਇੱਕ ਬਹੁਤ ਛੋਟੀ ਜਿਹੀ ਸੁਸਾਇਟੀ ਆ ਸਿੱਖਾਂ ਦੀ ਉੱਥੇ। ਸੋ ਉਹਨਾਂ ਨੇ ਜਿਹੜੀ ਗੱਲ ਮੈਨੂੰ ਇਹ ਕਹੀ, ਉਹ ਕਹਿੰਦੇ ਜੀ ਇਹ ਗੱਲ ਬਿਲਕੁਲ ਠੀਕ ਹੈ ਕਿ ਦੋ ਸਿੰਘ ਜਦੋਂ ਆਏ ਉਹ 5-6 ਦਿਨ ਇੱਥੇ ਰਹੇ, ਲਗਾਤਾਰ ਉਹਨਾਂ ਉਪਰਾਲੇ ਕੀਤੇ। ਮੇਰੀ ਕਹਿੰਦੇ ਧਾਮੀ ਸਾਹਿਬ ਨਾਲ ਲਗਾਤਾਰ ਗੱਲ ਹੁੰਦੀ ਰਹੀ, ਅਸੀਂ ਬਿਲਕੁਲ ਨਹੀਂ ਸੀ ਚਾਹੁੰਦੇ। ਅਸੀਂ ਕਹਿੰਦੇ ਮੈਂ ਤਾਂ ਬਾਦਲ ਸਾਹਿਬ ਨੂੰ ਈਵਨ ਇਹ ਵੀ ਕਿਹਾ ਕਿ ਤੁਸੀਂ ਉੱਥੇ ਆਪਣੀ ਸਿਆਸਤ ਕਰੋ, ਸਾਨੂੰ ਇੱਥੇ ਸਾਡੇ ਢੰਗ ਨਾਲ ਵਿਚਰਨ ਦਿਓ, ਸਾਡੀ ਬਹੁਤ ਛੋਟੀ ਕਮਿਊਨਿਟੀ ਆ ਤੇ ਸਾਨੂੰ ਤੁਸੀਂ ਨਾ ਛੇੜੋ, ਸਾਡੇ ਇੱਥੋਂ ਦੇ ਸਥਾਨਕ ਮਸਲੇ ਨੇ। ਹੁਣ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਫੈਸਲਾ ਹੋ ਗਿਆ ਸੀ ਕਿ ਉਹ ਵੀ ਆਪਣਾ ਹੁਕਮਨਾਮਾ ਵਾਪਸ ਲੈ ਲੈਣ 21 ਮਈ ਵਾਲਾ, ਅਸੀਂ ਵੀ ਲੈ ਲੈਂਦੇ ਹਾਂ। ਇਹ ਦੋਨਾਂ ਧਿਰਾਂ 'ਚ ਸਹਿਮਤੀ ਬਣ ਗਈ ਸੀ। ਤੇ ਜਿਹੜੀ ਗੱਲ ਤੁਸੀਂ ਅਖੀਰ ਦੇ ਵਿੱਚ ਦੱਸੀ ਆ ਕਿ ਗੱਲ ਇੱਥੇ ਫਸ ਗਈ ਕਿ ਰਣਜੀਤ ਸਿੰਘ ਗੌਰੇ ਮਸਕੀਨ, ਭਾਈ ਰਣਜੀਤ ਸਿੰਘ ਗੌਰੇ ਮਸਕੀਨ ਵਾਲਾ ਮਾਮਲਾ ਵਾਪਸ ਨਹੀਂ ਲੈਣਾ, ਕੀ ਇਹ ਸਿਆਸੀ ਤੌਰ ਤੇ ਕਿਹਾ ਗਿਆ? ਕੀ ਕੋਈ ਦਿੱਲੀ ਦੇ ਕਿਸੇ ਆਗੂ ਵੱਲੋਂ ਕਿਹਾ ਗਿਆ? ਕੀ ਅਕਾਲ ਤਖਤ ਦੇ ਜਥੇਦਾਰ ਅੜ ਗਏ ਇਸ ਗੱਲ ਦੇ ਉੱਤੇ? ਇਹ ਸਵਾਲ ਇਸ ਵੇਲੇ ਵੱਡਾ ਹੈ। ਲੇਕਿਨ ਇਹਦੇ 'ਚ ਜਿਹੜੀ ਚੰਗੀ ਗੱਲ ਇਹ ਆ ਸਰਦਾਰ ਜਗਤਾਰ ਸਿੰਘ ਜੀ ਕਿ ਅੱਜ ਵੀ ਉਹਨਾਂ ਦੀ ਧਾਮੀ ਸਾਹਿਬ ਨਾਲ ਗੱਲ ਹੋਈ ਹੈ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਨਾਲ ਰਾਬਤਾ ਕੀਤਾ। ਉਹ ਕਹਿੰਦੇ ਮੈਂ ਬੜਾ ਆਸਵੰਦ ਹੈ ਕਿ ਇਹਦਾ ਹੱਲ ਨਿਕਲ ਜਾਊਗਾ, ਲੇਕਿਨ ਫਿਲਹਾਲ ਤਲਵਾਰਾਂ ਤਣੀਆਂ ਹੋਈਆਂ ਨੇ। ਔਰ ਇੱਥੇ ਇੱਕ ਗੱਲ ਚੰਗੀ ਹੋ ਰਹੀ ਹੈ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਕੁਲਦੀਪ ਸਿੰਘ ਆਪਸ ਵਿੱਚ ਸਹਿਚਾਰ ਦਿਖਾ ਰਹੇ ਨੇ। ਔਰ ਜਿਵੇਂ ਅੱਜ ਉਹ ਉੱਥੇ ਗਏ ਦਰਬਾਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਏ, ਉਸ ਮੌਕੇ ਤੇ ਡਿਊਟੀ ਤੇ ਹੈੱਡ ਗ੍ਰੰਥੀ ਸਾਹਿਬ ਸੀਗੇ, ਉਹ ਤਾਬਿਆ 'ਚ ਸੀਗੇ, ਔਰ ਜਿਵੇਂ ਉਹਨਾਂ ਨੂੰ ਉੱਥੋਂ ਮਾਣ ਸਨਮਾਨ ਦਿੱਤਾ ਗਿਆ, ਈਵਨ ਆਪਣੇ ਹੱਥ ਨਾਲ ਜਿਹੜਾ ਪ੍ਰਸ਼ਾਦ ਹੈ, ਪਤਾਸਿਆਂ ਦਾ ਪ੍ਰਸ਼ਾਦ ਸ਼ਾਇਦ ਹੁੰਦਾ ਬੈਕ ਸਾਈਡ ਦੇ ਉੱਤੇ ਜਿੱਥੇ ਸਿੰਘ ਸਾਹਿਬ ਬੈਠਦੇ ਆ ਜੀ, ਉਹ ਵੀ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦਿੱਤਾ। ਉਹਨਾਂ ਨੇ ਆਪਣੇ ਇੱਕ ਸੇਵਕ ਜਿਹੜਾ ਉਹਨਾਂ ਨਾਲ ਡਿਊਟੀ ਤੇ ਸੀ, ਉਹ ਉਹਨੂੰ ਉਹਨਾਂ ਨੇ ਫੜਾਇਆ, ਨਾਲ ਉਹਨਾਂ ਦੋਨਾਂ 'ਚ ਫਤਿਹ ਸਾਂਝੀ ਹੋਈ। ਔਰ ਇਸ ਤੋਂ ਪਹਿਲਾਂ ਕੱਲ ਉਹਨਾਂ ਨੇ ਸੁਲਤਾਨ ਸਿੰਘ ਨੂੰ, ਗਿਆਨੀ ਸੁਲਤਾਨ ਸਿੰਘ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਵੀ ਭੇਜਿਆ, ਉਹਨਾਂ ਨੂੰ ਵੀ ਭੇਜਿਆ ਗਿਆ ਕੱਲ ਦੀ ਇਸ ਇਕੱਤਰਤਾ ਦੇ ਵਿੱਚ। ਔਰ ਇਹ ਕਿੰਨੀ ਆਪਣੇ ਆਪ ਦੇ ਵਿੱਚ ਵਧੀਆ ਗੱਲ ਹੈ। ਭੱਟੀ ਸਾਹਿਬ, ਤੁਸੀਂ ਇਹਨੂੰ ਐਕਸਪਲੇਨ ਕਰੋ ਜ਼ਰਾ ਕਿ ਗਿਆਨੀ ਸੁਲਤਾਨ ਸਿੰਘ 2 ਦਸੰਬਰ ਦੇ ਹੁਕਮਨਾਮੇ 'ਚ ਨੇ, ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਾਈ ਜਾ ਰਹੀ। ਕੱਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਉਹਨਾਂ ਦੇ ਹੱਕ ਵਿੱਚ ਇੱਕ ਤਰ੍ਹਾਂ ਨਾਲ ਜਿਹੜਾ ਇੱਥੋਂ ਉਧਰ ਦੀ ਟੀਮ ਸਾਰੀ ਤਨਖਾਹੀਆ ਕਰਾਰ ਦਿੱਤੀ ਗਈ, ਤਿੰਨ ਲੋਕ ਔਰ ਬਾਕੀ ਤਲਬ ਕੀਤੇ ਗਏ, ਉਹਦਾ ਹਿੱਸਾ ਵੀ ਗਿਆਨੀ ਸੁਲਤਾਨ ਸਿੰਘ ਨੂੰ ਬਣਨ ਦਾ ਮਾਣ ਹਾਸਲ ਹੋਇਆ। ਕੌਮ ਕੀ ਕਰ ਰਹੀ ਹੈ, ਕਿਸ ਪਾਸੇ ਨੂੰ ਜਾ ਰਹੀ ਹੈ ਔਰ ਕਿਸ ਤਰੀਕੇ ਨਾਲ ਫੈਸਲੇ ਹੋ ਰਹੇ ਆ?
ਰੰਧਾਵਾ ਸਾਹਿਬ, ਕਈ ਵਾਰੀ ਬਹੁਤ ਹੈਰਾਨੀ ਹੁੰਦੀ ਹੈ ਕਿ ਜਦੋਂ ਕਿਸੇ ਵੀ ਇੱਕ ਇੰਡੀਵਿਜੂਅਲ ਨੂੰ ਦੇਖੋ ਜਾਂ ਉਹਦੀ ਤੁਸੀਂ ਗੱਲਬਾਤ ਸੁਣੋ ਜਾਂ ਉਹਦਾ ਮਤਲਬ ਪਰਸਪੈਕਟਿਵ ਸਮਝਣ ਦੀ ਕੋਸ਼ਿਸ਼ ਕਰੋ, ਤਾਂ ਇਹ ਲੱਗਦਾ ਵੀ ਕੋਈ ਝਗੜੇ ਵਾਲੀ ਗੱਲ ਨਹੀਂ ਹੈ।
ਸਾਰੇ ਹੀ ਬੜੇ ਸਿੰਸੀਅਰ ਨੇ, ਸਾਰੇ ਹੀ ਬਹੁਤ ਮਤਲਬ ਚਾਹੁੰਦੇ ਨੇ ਕਿ ਚੜ੍ਹਦੀ ਕਲਾ ਦੇ ਵਿੱਚ ਰਹੇ ਪੰਥ, ਸਾਰੇ ਹੀ ਸੰਸਥਾਵਾਂ ਦੀ ਇੱਜ਼ਤ ਕਰਦੇ ਨੇ। ਜਿਵੇਂ ਆਪਾਂ ਹਰ ਅਰਦਾਸ ਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਹੀ ਬਾਹਰ ਨਿਕਲ ਕੇ ਸਰਬੱਤ ਹੈ ਜਿਹੜਾ ਉਹ ਆਪਣੇ ਤੱਕ ਸੀਮਿਤ ਹੋ ਜਾਂਦਾ, ਬਾਕੀ ਸਰਬੱਤ ਲੱਗਣੋਂ ਹਟ ਜਾਂਦੇ ਨੇ। ਹੁਣ ਇਹ ਜਿੰਨੀ ਸਟੋਰੀ ਬਿਲਡ ਅਪ ਆਪਣੇ ਸਾਹਮਣੇ ਹੋ ਰਹੀ ਹੈ, 2 ਦਸੰਬਰ ਤੋਂ ਵੀ ਪਹਿਲਾਂ ਦੀ ਚੱਲੀ ਹੋਈ ਹੈ, ਵੈਸੇ 2 ਦਸੰਬਰ ਤੋਂ ਬਾਅਦ ਜਿਹੜੀ ਹੋਈ ਹੈ, ਇੱਕ ਕਮਾਲ ਦਾ ਸਾਰੇ ਘਟਨਾਕ੍ਰਮ ਦੇ ਵਿੱਚ ਕਮਾਲ ਦੀ ਚੀਜ਼ ਹੈ ਕਿ ਜੋ ਕੁਝ ਬੰਦੇ ਕਹਿ ਰਹੇ ਨੇ ਉਹ ਇਦਾਂ ਕਹਿੰਦੇ ਨੇ ਕਿ ਜਿਸ ਤਰੀਕੇ ਨਾਲ ਕੋਈ ਪਿੱਛੇ ਸਕ੍ਰਿਪਟ ਕਿਸੇ ਹੋਰ ਨੇ ਲਿਖੀ ਹੋਵੇ, ਡਾਇਲਾਗ ਸਿਖਾਏ ਹੋਣ ਤੇ ਉਹ ਡਾਇਲਾਗ ਬੋਲ ਕੇ ਭੁੱਲ ਜਾਂਦੇ ਨੇ ਉਹ ਵੀ ਅਸੀਂ ਕੱਲ੍ਹ ਕੀ ਕਿਹਾ ਸੀ। ਜਾਂ ਤਾਂ ਨਿੱਜ ਪ੍ਰਸਤੀ ਇੰਨੀ ਹੈ, ਈਗੋ ਇੰਨੀ ਹੈ ਕਿ ਉਹ ਨਹੀਂ ਕੰਮ ਕਰਨ ਦੇ ਰਹੀ, ਇਹ ਵੀ ਗੱਲ ਸਮਝ ਨਹੀਂ ਆਉਂਦੀ, ਜਾਂ ਫਿਰ ਸ਼ਕਤੀਆਂ ਕੋਈ ਹੋਰ ਨੇ। ਮਤਲਬ ਤੁਸੀਂ ਕਮਾਲ ਦੇਖੋ ਕਿ ਜਿੰਨੀ ਸਪੀਡ ਤੇ ਕੱਲ੍ਹ ਘਟਨਾਵਾਂ ਹੋਈਆਂ। ਕੱਲ੍ਹ ਕਿਸੇ ਹੋਰ ਪ੍ਰਸੰਗ 'ਚ ਮੇਰੀ ਪਰਮਵੀਰ ਸਿੰਘ ਹੋਰਾਂ ਨਾਲ, ਸਾਡੇ ਇੱਥੇ ਪ੍ਰੋਫੈਸਰ ਨੇ ਉਹ ਰਿਲੀਜੀਅਸ ਸਟੱਡੀ ਦੇ, ਮੇਰੀ ਗੱਲ ਹੋਈ ਕਿਸੇ ਹੋਰ ਸੰਬੰਧ ਦੇ ਵਿੱਚ ਹੀ ਮੈਂ ਫੋਨ ਕਰਿਆ, ਉਹ ਕਹਿੰਦੇ ਅਸੀਂ ਇੱਥੇ ਆਏ ਹੋਏ ਹਾਂ 2-3 ਦਿਨਾਂ ਦੇ, ਥੋੜ੍ਹੇ ਬਿਜ਼ੀ ਹਾਂ। ਮੈਂ ਵੀ ਨਹੀਂ ਪੁੱਛਿਆ ਕਿ ਕੀ ਗੱਲ ਹੈ, ਤਾਂ ਹੁਣ ਪਤਾ ਲੱਗਿਆ ਵੀ ਉਹ ਇਸ ਕੰਮ ਗਏ ਹੋਏ ਸੀਗੇ। ਮਤਲਬ ਇੱਕ ਪਾਸੇ ਤਾਂ ਸਾਡੇ ਜਿਹੜੇ ਬੰਦੇ ਸੁਹਿਰਦ ਬੰਦੇ ਨੇ, ਵਿਦਵਾਨ ਨੇ, ਉਹ ਇਹਨਾਂ ਕੰਮਾਂ 'ਚ ਲੱਗੇ ਹੋਏ ਨੇ ਜਾਂ ਲਾਏ ਹੋਏ ਨੇ ਕਹਿ ਲਓ, ਕੋਈ ਨਾ ਕੋਈ ਬਰੀਫਿੰਗ ਦੇ ਕੇ ਤੋਰੇ ਹੋਣਗੇ। ਇੱਕ ਇਹ ਹੈ ਕਿ ਉਦੋਂ ਬਾਅਦ ਘਟਨਾਵਾਂ ਜਿਸ ਸਪੀਡ ਤੇ ਹੁੰਦੀਆਂ ਨੇ, ਇੱਕ ਤਖਤ ਦੂਜੇ ਨੂੰ, ਦੂਜਾ ਤਖਤ ਦੂਜੇ ਨੂੰ, ਮਤਲਬ ਇੱਕ ਜਥੇਦਾਰ ਇੱਕ ਨੂੰ, ਫਿਰ ਦੂਜੇ ਨੂੰ। ਅੱਛਾ, ਨਿੱਜੀ ਤੌਰ ਤੇ ਜਦੋਂ ਮਿਲਦੇ ਨੇ ਤਾਂ ਸਾਰੇ ਆਪਾਂ ਨੂੰ ਲੱਗਦਾ ਕਿ ਕੋਈ ਕਲੇਸ਼ ਵਾਲੀ ਗੱਲ ਨਹੀਂ ਹੈ, ਫਿਰ ਕੌਣ ਕਰਾ ਰਿਹਾ ਹੈ? ਮਤਲਬ ਜਦੋਂ ਸੁਧਾਰ ਲਹਿਰ ਬਣੀ, ਜਦੋਂ ਸਾਰਾ ਕੁਝ ਹੋਇਆ, ਇਹ ਲੱਗ ਇੱਦਾਂ ਰਿਹਾ ਕਿ ਜਿੰਨੀ ਵੀ ਲੀਡਰਸ਼ਿਪ ਹੈ ਸਾਡੀ, ਜਾਂ ਤਾਂ ਉਹਦਾ ਆਪਣਾ ਮਾਈਂਡ ਨਹੀਂ ਹੈ, ਉਹਦੇ ਮਾਈਂਡ ਨੂੰ ਕੋਈ ਹੋਰ ਯੂਜ਼ ਕਰਦਾ, ਜਾਂ ਫਿਰ ਇਹ ਕੋਈ ਐਡਾ ਵੱਡਾ ਡਿਜ਼ਾਈਨ ਉਹਨਾਂ ਨੇ ਪਹਿਲਾਂ ਹੀ ਬਣਾਇਆ ਹੋਇਆ ਕਿ ਇਹਨੂੰ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਲਟਕਾਉਣਾ ਹੈ ਸਾਰੀ ਗੱਲ ਨੂੰ। ਮਤਲਬ ਸਮਝ ਨਹੀਂ ਲੱਗਦੀ ਗੱਲ ਕਿ ਕੀ ਹੋਇਆ ਕਿ ਉੱਥੇ ਸਾਰੀ ਗੱਲਬਾਤ ਉਹਨਾਂ ਨਾਲ ਹੋ ਗਈ, ਧਾਮੀ ਸਾਹਿਬ ਵੀ ਇਨ ਟੱਚ ਨੇ, ਸਾਰੇ ਇਨ ਟੱਚ ਨੇ, ਫਿਰ ਡਿਸੀਜਨ ਕੌਣ ਲੈਂਦਾ? ਮਤਲਬ ਉਹਨਾਂ ਦੀਆਂ ਗੱਲਾਂ ਬਾਤਾਂ, ਉਹਨਾਂ ਦੇ ਕੰਮਕਾਰ, ਉਹਨਾਂ ਦੇ ਸਟੈਪ ਜਿਹੜੇ ਉਹ ਚੱਕਦੇ ਨੇ, ਉਹ ਇੱਕ ਠੀਕ ਦਿਸ਼ਾ 'ਚ ਜਾ ਰਹੇ ਹੁੰਦੇ ਨੇ, ਸਡਨਲੀ ਸਾਰੀ ਗੱਲ ਬਦਲ ਕਿੱਦਾਂ ਜਾਂਦੀ ਹੈ, ਫਿਰ ਕੌਣ ਬਦਲ ਦਿੰਦਾ? ਸੋ ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀਗੀ ਕਿ ਸਾਡੇ ਪੰਜਾਬ ਦੇ ਵਿੱਚ ਘੱਟੋ ਘੱਟ ਮੇਰਾ ਖਿਆਲ ਹੈ ਵੈਸੇ ਤਾਂ ਪੰਥ ਦੇ ਨਾਲ ਸੰਬੰਧਿਤ ਜਿਹੜੇ ਮੋਟੇ ਤੌਰ ਤੇ ਫੈਸਲੇ ਨੇ, ਚਾਹੇ ਕਰਦਾ ਕੋਈ ਵੀ ਹੋਵੇ, ਆਪਾਂ ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ ਉਹ ਇੱਕੋ ਹੀ ਵਿਅਕਤੀ ਸੁਖਬੀਰ ਸਿੰਘ ਬਾਦਲ ਦੇ ਹੀ ਨਾਂ ਲੱਗਦੇ ਨੇ, ਪਰ ਉਹਦੇ ਹੀ ਨਾਂ ਲੱਗਣਗੇ। ਉਹਦੇ ਕੋਈ ਐਡਵਾਈਜ਼ਰ ਕਰਵਾਉਂਦੇ ਹੋਣ, ਕੋਈ ਉਹਦੀਆਂ ਲਿਮੀਟੇਸ਼ਨਸ ਹੋਣ, ਉਹ ਰੱਬ ਜਾਣਦਾ, ਪਰ ਐਕਚੁਅਲੀ ਉਹਨੂੰ ਖੁਦ ਅੱਗੇ ਆ ਕੇ ਹੀ ਇਹ ਕਰਨਾ ਪੈਣਾ। ਜਿੰਨੀ ਦੇਰ ਕੋਈ ਹੋਰ ਕਿਸੇ ਨੂੰ ਭੇਜਦੇ ਨੇ, ਵਿੱਚ ਦੀ ਕੋਈ ਹੋਰ ਹੀ ਕਾਂਟਾ ਬਦਲ ਦਿੰਦਾ ਰੇਲ ਗੱਡੀ ਦਾ। ਮਤਲਬ ਹੁਣ ਬੜੀ ਸਿੰਪਲ ਗੱਲ ਜਿਹੜੀ ਆਪਾਂ ਸਮਝਦੇ ਹਾਂ, ਜਿਹੜੀ ਮੇਰੀ ਜਿੰਨੀ ਕੁ ਸਧਾਰਨ ਬੁੱਧੀ ਦੇ ਸਮਝ ਆਉਂਦੀ ਹੈ ਕਿ ਭਾਈ ਰਣਜੀਤ ਸਿੰਘ ਜਿਹੜੇ ਉੱਥੇ ਜਥੇਦਾਰ ਸੀਗੇ ਗੌਰੇ ਮਸਕੀਨ, ਉਹਨਾਂ ਦੇ ਦੋਸ਼ ਵੀ ਬੜੇ ਭੈੜੇ ਲੱਗੇ ਸੀ, ਉੱਥੇ ਦੇ ਤਖਤ ਨੇ ਉਹਨਾਂ ਦੇ ਖਿਲਾਫ ਫੈਸਲਾ ਲੈ ਲਿਆ। ਅਸੀਂ ਉਹਨਾਂ ਨੂੰ ਪੰਜਾਬ ਵਾਲਿਆਂ ਨੇ ਯੂਜ਼ ਕਰਿਆ ਆਪਣੀ ਲੜਾਈ ਦੇ ਵਿੱਚ ਬਦਨਾਮ ਕਰਨ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ। ਕੋਈ ਉਹਨਾਂ ਨਾਲ ਅੰਡਰਸਟੈਂਡਿੰਗ ਹੋਈ, ਉਹ ਸੌਦਾ ਹੋਇਆ ਹੋਊਗਾ। ਸਾਡੇ ਨਵੇਂ ਜਥੇਦਾਰ ਸਾਹਿਬ ਆਉਂਦੇ ਸਾਰ ਬਹਿੰਦੇ ਸਾਰ ਹੀ ਬਿਨਾਂ ਕਿਸੇ ਨੂੰ ਪੁੱਛੇ, ਬਿਨਾਂ ਕਿਸੇ ਨੂੰ ਦੱਸੇ ਉਹਨਾਂ ਨੂੰ ਦੋਸ਼ ਮੁਕਤ ਕਰ ਦਿੰਦੇ ਨੇ। ਗੱਲ ਤਾਂ ਇੰਨੀ ਹੋਈ ਹੈ ਨਾ।
ਮਤਲਬ ਕਿਹਦੀ ਮਜਬੂਰੀ ਹੈ ਇਹ ਦੋਸ਼ ਮੁਕਤ ਕਰਨ ਦੀ? ਜੇ ਇੰਨੇ ਗੰਭੀਰ ਦੋਸ਼ ਲੱਗੇ ਨੇ, ਲੋਕਲ ਸੰਗਤ ਉਹਨਾਂ ਨੂੰ ਐਕਸੈਪਟ ਨਹੀਂ ਕਰਨਾ ਚਾਹੁੰਦੀ, ਇਹ ਕਿਸ ਦੀ ਮਜਬੂਰੀ ਬਣੀ ਹੈ? ਅੱਛਾ, ਉਹਦੇ ਰਿਐਕਸ਼ਨ ਦੇ ਵਿੱਚ ਸਾਰੇ ਇਹ ਫੈਸਲੇ ਜਿਹੜੇ ਬਾਕੀ ਦੇ ਹੋਏ, ਪਰ ਉਹ ਫੈਸਲਿਆਂ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ ਜਾ ਰਿਹਾ। ਉਹ ਵੀ ਚਾਹੁੰਦੇ ਨੇ ਕਿ ਮਤਲਬ ਜੇ ਇੱਥੇ ਤੱਕ ਗੱਲ ਪਹੁੰਚ ਗਈ, ਯਾਰ ਚੰਗੀ ਗੱਲ ਹੈ, ਮੈਂ ਸਮਝਦਾ ਵੀ ਸਾਰੇ ਵੀ ਜਿਹੜੇ ਉਸ ਪ੍ਰਕਿਰਿਆ ਤੋਂ ਬਾਅਦ ਜਿੰਨੇ ਵੀ ਹੁਕਮਨਾਮੇ ਹੋਏ ਨੇ ਉਹ ਵਾਪਸ ਲੈ ਲੈਣ, ਬੈਠ ਕੇ ਆਪਸ ਵਿੱਚ ਗੱਲ ਕਰ ਲੈਣ, ਪਰ ਕੌਣ ਨਹੀਂ ਕਰਨ ਦੇ ਰਿਹਾ? ਜਾਂ ਤਾਂ ਸਿਰਫ ਇੰਨੀ ਵੱਡੀ ਹਉਮੈ ਹੈ ਜਾਂ ਇੰਨੀ ਵੱਡੀ ਇਗਨੋਰੈਂਸ ਹੈ ਕਿ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਲੱਗਦਾ ਕਿ ਸਾਡੇ ਤੇ ਨਹੀਂ ਆਊਗੀ, ਅਸੀਂ ਕਹਾਂਗੇ ਅਸੀਂ ਤਾਂ ਹੈ ਹੀ ਨਹੀਂ ਸੀ ਵਿੱਚ। ਸੋ ਇਹ ਬੇਵਕੂਫਾਂ ਵਾਲੀ ਗੱਲ ਹੈ ਬਿਲਕੁਲ। ਮਤਲਬ ਚਾਹੀਦਾ ਇਹ ਹੈ ਕਿ ਕਿਸੇ ਹੋਰ ਨੂੰ ਕੋਈ ਫਰਕ ਨਹੀਂ ਪੈਣਾ, ਕਿਸੇ ਦੇ ਦਿੱਲੀ ਵਾਲਿਆਂ ਦੇ ਕਹੇ ਤੇ, ਕਿਤੇ ਨਿਊਯਾਰਕ ਵਾਲਿਆਂ ਦੇ ਕਹੇ ਤੇ, ਕਿਤੇ ਲਾਹੌਰ ਵਾਲਿਆਂ ਦੇ ਕਹੇ ਤੇ ਆਪਾਂ ਜੋ ਮਰਜ਼ੀ ਲਾਈ ਜਾਈਏ ਕਿਸੇ ਨੂੰ, ਇਹ ਸਾਡਾ ਮਸਲਾ ਹੈ। ਇਹ ਚਾਹੀਦਾ ਇਹ ਹੈ ਕਿ ਇਹਨਾਂ ਨੂੰ ਜਿਹੜੇ ਵੀ ਬੰਦੇ ਨੇ ਸੁਹਿਰਦਤਾ ਨਾਲ ਸਾਰੀਆਂ ਗਲਤੀਆਂ ਮੰਨ ਕੇ, ਮਤਲਬ ਆਪਣੀ ਗਲਤੀਆਂ ਤੋਂ ਸਿੱਖ ਕੇ ਅੱਗੇ ਤੁਰਨ। ਅਦਰਵਾਈਜ਼ ਮੈਨੂੰ ਇਹ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਫੈਸਲੇ ਹੋ ਰਹੇ ਨੇ, ਚਾਹੇ ਕੋਈ ਟਾਲਾ ਵੱਟੀ ਜਾਵੇ, ਕੁਛ ਹੋਈ ਜਾਵੇ, ਇਹ ਇੱਕ ਹੌਲੀ ਹੌਲੀ ਵਾਇਲੈਂਸ ਦੇ ਦੌਰ ਦੇ ਵਿੱਚ ਡੀਜਨਰੇਟ ਹੋਣਗੇ। ਪਰ ਜਦੋਂ ਇਹ ਕੰਮ ਚੱਲ ਪੈਂਦਾ ਹੈ, ਜਦੋਂ ਅੱਗ ਘਰ 'ਚ ਲੱਗ ਜਾਂਦੀ ਹੈ ਨਾ, ਇਹਦੇ ਨਾਲ ਖੇਡਣਾ ਬੜਾ ਸੌਖਾ ਹੈ। ਜਦੋਂ ਲੱਗ ਜਾਂਦੀ ਹੈ ਫਿਰ ਇਹਨੂੰ ਬੁਝਾਉਣਾ ਬੜਾ ਮੁਸ਼ਕਲ ਹੁੰਦਾ ਹੈ। ਪਰ ਇਹ ਨਿਆਣੀ ਲੀਡਰਸ਼ਿਪ ਹੈ, ਇਹਨਾਂ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਇਹ ਤਖਤਾਂ ਨੂੰ ਵੀ, ਜਥੇਦਾਰਾਂ ਨੂੰ ਵੀ ਇਸ ਤਰ੍ਹਾਂ ਮੋਹਰਿਆਂ ਦੀ ਤਰ੍ਹਾਂ ਵਰਤਣਾ ਛੱਡ ਦੇਣ। ਇਹਨਾਂ ਦੇ ਭਲੇ 'ਚ ਇਹੀ ਗੱਲ ਹੋਊਗੀ। ਪਰ ਜੇ ਕੋਈ ਇਹਨਾਂ ਨੂੰ ਵੀ ਮੋਹਰਿਆਂ ਦੀ ਤਰ੍ਹਾਂ ਅੱਗੇ ਵਰਤ ਰਿਹਾ ਤਾਂ ਸੁਚੇਤ ਹੋਣ, ਉਹਦੇ ਤੋਂ ਖਹਿੜਾ ਛਡਾਉਣ, ਆਪਸ ਵਿੱਚ ਇਕੱਠੇ।
ਤੁਸੀਂ ਵੱਡੀਆਂ ਗੱਲਾਂ ਕੀਤੀਆਂ ਨੇ। ਮੈਂ ਇੱਕ ਸਿਰਫ ਟਿੱਪਣੀ ਸਰਦਾਰ ਜਗਤਾਰ ਸਿੰਘ ਜੀ ਇਹਦੇ ਤੇ ਹੋਰ ਲੈਣੀ ਆ ਕਿ ਇਸੇ ਘਟਨਾਕ੍ਰਮ ਦੇ ਵਿੱਚ ਗਿਆਨੀ ਰਘਬੀਰ ਸਿੰਘ ਮੇਨ ਸਥਾਪਤੀ ਨਾਲ ਲਗਭਗ ਇੱਕ ਮੰਚ ਤੇ, ਇੱਕ ਸਟੇਜ ਤੇ, ਇੱਕ ਪੇਜ ਤੇ ਆ ਗਏ, ਔਰ ਜਿਵੇਂ ਗਿਆਨੀ ਸੁਲਤਾਨ ਸਿੰਘ ਹੋਰਾਂ ਦੀ ਕੱਲ੍ਹ ਸ਼ਮੂਲੀਅਤ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ, ਔਰ ਇਹ ਦਾਅਵਾ ਕੀਤਾ ਜਾਣਾ ਕਿ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੋਰਾਂ, ਦੂਜੇ ਦੋ ਗ੍ਰੰਥੀ ਸਿੰਘ ਵੀ ਔਰ ਗਿਆਨੀ ਸੁਲਤਾਨ ਸਿੰਘ ਨੂੰ ਉਹਨਾਂ ਵੱਲੋਂ ਭੇਜਿਆ ਗਿਆ, ਔਰ ਫਿਰ ਦੋਨਾਂ ਦੇ ਵਿੱਚ ਆਪਸੀ ਵਿਸ਼ਵਾਸ, ਪਿਆਰ ਇਹ ਦੇਖਿਆ ਜਾਣਾ ਸੱਚਖੰਡ ਸਾਹਿਬ ਦੇ ਅੰਦਰ। ਗੁਰੂ ਦਾ ਕੌਤਕ ਵੀ ਹੋ ਸਕਦਾ, ਲੀਲਾ ਵੀ ਹੋ ਸਕਦੀ ਹੈ, ਉਹਦੀ ਸਰਪ੍ਰਸਤੀ ਚ ਗੁਰੂ ਦੀ ਛੋਰਿਆ ਅੰਦਰ ਹੋ ਰਿਹਾ। ਤੋ ਇੱਕ ਮੈਂ ਇੱਥੇ ਤੁਹਾਡੀ ਟਿੱਪਣੀ ਜ਼ਰੂਰ ਲੈਣੀ ਆ, ਜਿਹੜੇ ਟਕਸਾਲ ਵਾਲੇ ਸੀ, ਜਿਹੜੇ ਨਿਹੰਗ ਜਥੇਬੰਦੀਆਂ ਸੀ, ਸਿੱਖ ਸੰਪਰਦਾਵਾਂ ਸੀ, ਉਹਨਾਂ ਦਾ ਵਿਰੋਧ ਤਾਂ ਫਿਰ ਖਤਮ ਹੋ ਗਿਆ ਨਾ, ਇਹ ਪੂਰੀ ਤਰ੍ਹਾਂ ਹੁਣ ਅਸੀਂ ਇਸ ਮਾਮਲੇ ਨੂੰ ਖਤਮ ਮੰਨ ਲਈਏ?
ਦੇਖੋ, ਜਿਹੜੀ ਟਕਸਾਲ ਦੀ ਅਹਿਮੀਅਤ ਸੀ ਨਾ, ਮੈਂ ਪਹਿਲਾਂ ਟਕਸਾਲ ਦਾ ਹੀ ਤੁਹਾਨੂੰ ਰੋਲ ਗੱਲ ਕਰ ਲਾਂ। ਟਕਸਾਲ ਦਾ ਰੋਲ ਕਿਸੇ ਵੇਲੇ ਸੀ ਜਿਹੜਾ ਟਕਸਾਲ ਦਾ ਰੋਲ ਸੀ ਨਾ, ਸੰਤ ਜਰਨੈਲ ਸਿੰਘ ਦੇ ਨਾਲ ਹੀ ਖਤਮ ਹੋ ਲਿਆ ਸੀ। ਉਸ ਤੋਂ ਕੁਝ ਦੇਰ ਬਾਅਦ ਤੱਕ ਚੱਲਿਆ ਉਹ। ਤੇ ਜਿਹੜੀ ਹੁਣ ਦੀ ਟਕਸਾਲ ਹੈ ਨਾ, ਮਤਲਬ ਇਹ ਹੁਣ ਜੇ ਸੰਤ ਜਰਨੈਲ ਸਿੰਘ ਵਾਪਸ ਆ ਜਾਣ ਕਿਸੇ ਵੇਲੇ, ਉਹ ਹੈਰਾਨ ਹੋ ਜਾਣਗੇ ਵੀ ਇਹ ਜਿਹੜੀ ਸੰਸਥਾ ਕਿਸੇ ਵੇਲੇ ਮੈਂ ਹੈੱਡ ਕਰਦਾ ਸੀ ਸ਼ਹੀਦੀ ਬਾਣੀ ਵਾਲੀ, ਇਹ ਬਣੀ ਕੀ ਹੈ।
ਸੋ ਇਸ ਕਰਕੇ ਇਹਨੂੰ ਹੁਣ ਉਹ ਇੰਪੋਰਟੈਂਸ ਮੇਰੇ ਖਿਆਲ ਨਹੀਂ ਦੇਣੀ ਚਾਹੀਦੀ, ਉਹ ਸੰਤਾਂ ਦੇ ਨਾਲ ਸੀ। ਇਹ ਤਾਂ ਹੁਣ ਤਾਂ ਮੌਕਾ ਪ੍ਰਸਤੀ ਲਈ ਤੇ ਜਿੱਥੋਂ ਚਾਰ ਫਾਇਦੇ ਹੋ ਸਕਦੇ ਉਹ ਸਿਆਸਤ ਹੈਗੀ ਆ। ਜਿਹੜੀ ਤੁਸੀਂ ਗੱਲ ਦੂਜੀ ਕੀਤੀ, ਬੜੀ ਵਧੀਆ ਗੱਲ ਹੈ ਵੀ ਚਲੋ ਕੜਵਾਹਟ ਤਾਂ ਖਤਮ ਹੋ ਰਹੀ ਹੈ, ਪਰ ਇਹਦੇ ਪਿੱਛੇ ਕੀ ਹੈ? ਕੜਵਾਹਟ ਤਾਂ ਆਪਾਂ ਸਾਰੇ ਕਹਿੰਦੇ ਹਰ ਲੈਵਲ ਤੇ ਖਤਮ ਹੋਣੀ ਚਾਹੀਦੀ ਹੈ, ਸਾਰੇ ਜਿਹੜੇ ਸਿੱਖ ਡੋਮੇਨ ਹੈ ਸਾਰੇ ਵਿੱਚੋਂ ਹੀ ਖਤਮ ਹੋਣੀ ਚਾਹੀਦੀ ਹੈ। ਆਪਾਂ ਤਾਂ ਇਹਦੇ ਹੱਕ ਦੇ ਵਿੱਚ ਆ ਵੀ ਸਾਰੇ ਸੁਲ੍ਹਾ ਸਫਾਈ ਨਾਲ ਤੁਸੀਂ ਅੱਗੇ ਵਧੋ, ਕੌਮ ਵਧੇ ਫੁੱਲੇ। ਪਰ ਇਹਦੇ ਪਰ ਬੜੀ ਵੱਡੀ ਹੈ ਰੰਧਾਵਾ ਜੀ। ਹੁਣ ਜਿਹੜੀ ਪਰ ਹੈ ਉਹ ਕੀਮਤ ਹੈ ਸਾਰੀ ਗੱਲ ਦੀ। ਹਾਈ ਕੋਰਟ ਦੇ ਵਿੱਚ ਜਦੋਂ ਗਿਆਨੀ ਰਘਬੀਰ ਸਿੰਘ ਨੇ ਪਟੀਸ਼ਨ ਕੀਤੀ ਸੀ ਤੇ ਤੌਖਲਾ ਪ੍ਰਗਟ ਕੀਤਾ ਸੀ ਕਿ ਮੈਨੂੰ ਐਸਜੀਪੀਸੀ ਕੱਢ ਦੇਗੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਪੋਸਟ। ਦੇਖੋ, ਇਹ ਅਹੁਦੇ ਅਸੀਂ ਬਹੁਤ ਵੱਡੇ ਬਣਾਤੇ ਸੀ ਵੀ ਵੱਡੇ, ਅਸੀਂ ਨਹੀਂ ਬਣਾਏ। ਇਤਿਹਾਸ ਦੇ ਵਿੱਚ ਅਹੁਦੇ ਬਹੁਤ ਵੱਡੇ ਆ। ਜੇ ਤੁਸੀਂ ਹੈੱਡ ਗ੍ਰੰਥੀ ਦਰਬਾਰ ਸਾਹਿਬ ਭਾਈ ਮਨੀ ਸਿੰਘ ਵਰਗੇ ਲੋਕ ਤੇ ਜਥੇਦਾਰ ਅਕਾਲ ਤਖਤ ਅਕਾਲੀ ਫੂਲਾ ਸਿੰਘ ਵਰਗੇ ਲੋਕਾਂ ਦਾ ਜਦੋਂ ਮੁਕਾਬਲਾ ਕਰਦੇ ਹਾਂ, ਆਪਾਂ ਕਿਸੇ ਵੇਲੇ ਗੱਲ ਕਰਦੇ ਸੀ ਵੀ ਜਦੋਂ ਗਿਆਨੀ ਰਘਬੀਰ ਸਿੰਘ ਦੇ ਸਾਹਮਣੇ ਮਸਲਾ ਸੀ ਕਿ ਜਾਂ ਤਾਂ ਅਕਾਲੀ ਫੂਲਾ ਸਿੰਘ ਬਣ ਤੇ ਜਾਂ ਗਿਆਨੀ ਗੁਰਬਚਨ ਸਿੰਘ ਬਣ, ਵਿਚਾਲੇ ਰਸਤਾ ਕੋਈ ਨਹੀਂ ਗਾ। ਇਹ ਉਦੋਂ ਤਾਂ ਬਣ ਗਏ, ਹਿੰਮਤ ਕਰ ਲਈ, ਤੇ ਮੁੜ ਕੇ ਜਿਹੜਾ ਉਸ ਤੋਂ ਬਾਅਦ ਦਾ ਇਹਨਾਂ ਦਾ ਰੋਲ ਹੈ ਉਹ ਹੌਲੀ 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 ਡਾਇਲੂਟ ਹੋ ਕੇ ਇੱਥੇ ਖੜ ਗਿਆ ਕਿ ਇਹਨਾਂ ਨੂੰ ਲੱਗਿਆ ਕਿ ਮੇਰੀ ਤਾਂ ਜਿਹੜੀ ਬਾਕੀ ਸਰਵਿਸ ਹੈ ਥੋੜ੍ਹੀ ਜਿਹੀ ਹੋਣੀ ਹੈ, ਕੋਈ ਬਹੁਤ ਵੀ ਨਹੀਂ ਹੋਣੀ, ਵੀ ਕਿਤੇ ਉਹ ਨਾ ਚਲੀ ਜਾਵੇ। ਇਸ ਗੱਲ ਤੇ ਕੰਪਰੋਮਾਈਜ਼ ਹੋ ਗਿਆ। ਤੇ ਫਿਰ ਅਸੀਂ ਜਿਨ੍ਹਾਂ ਨੂੰ ਸਰਵਉੱਚ ਕਹਿੰਦੇ ਹਾਂ, ਸੰਸਥਾਵਾਂ ਸਰਵਉੱਚ ਹੈਗੀਆਂ, ਅਸੀਂ ਉਹਨਾਂ ਦੇ ਹਾਣ ਦੇ ਬੰਦੇ ਕਿਉਂ ਨਹੀਂ ਲੱਭ ਸਕਦੇ? ਤੇ ਇੱਕ ਗੱਲ ਹੁਣ ਬੜੀ ਇਸ ਸਾਰੇ ਵਰਤਾਰੇ ਦੇ ਵਿੱਚ ਇੱਕ ਗੱਲ ਕਲੀਅਰ ਹੋ ਗਈ। ਚਲੋ ਦਰਬਾਰ ਸਾਹਿਬ ਤਾਂ ਹੈੱਡ ਗ੍ਰੰਥੀ ਦਾ ਰੋਲ ਉਸ ਤਰ੍ਹਾਂ ਹੀ ਹੁੰਦਾ, ਲੇਕਿਨ ਜ਼ਰੂਰੀ ਨਹੀਂ ਜਿਹੜੇ ਸਾਡੇ ਇਹ ਅਹੁਦੇ ਜਿਹਨਾਂ ਨੂੰ ਸਰਵਉੱਚ ਕਹਿੰਦੇ ਅਸੀਂ, ਜਦੋਂ ਮੈਂ ਕਹਿੰਦਾ ਕਿ ਉਹਨਾਂ ਦੇ ਹਾਣ ਦੇ ਹੋਣੇ ਚਾਹੀਦੇ ਆ, ਤੇ ਫਿਰ ਜਿਹੜੇ ਲੋਕ ਇਹਨਾਂ ਦੇ ਅਹੁਦੇ ਤੇ ਬੈਠੇ ਆ ਨਾ, ਉਹ ਇਸ ਸਟਰੀਮ ਚੋਂ ਜਿਹੜੇ ਹੁਣ ਸਟਰੀਮ ਹੈਗੀ ਹੈ, ਮੋਸਟਲੀ ਅਸੀਂ ਗ੍ਰੰਥੀ ਵਾਲੀ ਵੇਟ ਕਰਦੇ ਹਾਂ, ਉਹਨਾਂ ਤੋਂ ਫਿਰ ਅਸੀਂ ਐਕਸਪੈਕਟ ਕਰਦੇ ਹਾਂ ਇੱਕ ਕੌਮ ਦੇ ਲੀਡਰ ਬਣਨਗੇ। ਲੀਡਰ ਬਣਨਾ ਹੋਰ ਗੱਲ ਹੈ। ਸੋ ਉਹ ਉਸ ਤੁਸੀਂ ਸਟੇਚਰ ਦੇ ਲੀਡਰ ਲੱਭੋ ਜਿਹੜੇ ਉਸ ਸੰਸਥਾ ਦੇ ਅਹੁਦੇ ਦੇ ਹਾਣ ਦੇ ਹੋਣ। ਫਿਰ ਤੁਹਾਨੂੰ ਇਹ ਜਿਹੜੇ ਡਿਸਕਸ਼ਨ ਆਪਾਂ ਕਰ ਰਹੇ ਹਾਂ ਨਾ, ਫਿਰ ਕਰਨ ਦੀ ਲੋੜ ਨਹੀਂ ਪੈਣੀ, ਫਿਰ ਇਹ ਛੋਟੇ ਛੋਟੇ ਗੱਲਾਂ ਤੇ ਕੰਪਰੋਮਾਈਜ਼ ਨਹੀਂ ਹੋਣਗੇ। ਸੰਤ ਜਰਨੈਲ ਸਿੰਘ ਨੂੰ ਇੱਕ ਵਾਰੀ ਮੈਂ ਐਗਜ਼ਾਮਪਲ ਹੀ ਦੇਣ ਲੱਗਿਆ ਫਿਰ, ਇੱਕ ਐਕਸ ਸਰਵਿਸਮੈਨ ਦੀ ਕਾਨਫਰੰਸ ਹੋਈ ਸੀ, ਸੰਤ ਲੌਂਗੋਵਾਲ ਨੇ ਮੇਰੇ ਖਿਆਲ ਕਨਵੀਨ ਕੀਤੀ ਸੀ ਧਰਮ ਯੁੱਧ ਮੋਰਚਾ ਦੇ ਵਿੱਚ ਮੰਜੀ ਸਾਹਿਬ, ਤੇ ਉੱਥੇ ਇੱਕ ਮਤਾ ਪਾਸ ਕੀਤਾ ਗਿਆ ਸੀਗਾ ਕਿ ਅਕਾਲ ਤਖਤ ਦੇ ਜਥੇਦਾਰ ਦੀ ਉਦੋਂ ਪੋਸਟ ਖਾਲੀ ਸੀ, ਗਿਆਨੀ ਆਪਣੇ ਕਿਰਪਾਲ ਸਿੰਘ ਐਕਟਿੰਗ ਜਥੇਦਾਰ ਦਾ ਸੀ ਉਹਨਾਂ ਕੋਲੇ ਚਾਰਜ, ਕਿ ਉਹਨਾਂ ਨੂੰ ਜਥੇਦਾਰ ਬਣਾ ਦਿੱਤਾ ਜਾਵੇ। ਤੇ ਸੰਤ ਲੌਂਗੋਵਾਲ ਗਏ ਤੇ ਮਜ਼ਾਕੀਆ ਲਹਿਜੇ 'ਚ ਲਓ ਸੰਤ ਜੀ, ਹੁਣ ਤਾਂ ਤੁਸੀਂ ਜਥੇਦਾਰ ਅਕਾਲ ਤਖਤ ਹੀ ਬਣ ਗਏ। ਉਹ ਕਹਿੰਦੇ ਵੀ ਜੇ ਵਾਹਿਗੁਰੂ ਨੂੰ ਮਨਜ਼ੂਰ ਹੈ ਕਿ ਇੱਕ ਜਥੇਦਾਰ ਦਾ ਸਿਰ ਦਵਾਉਣਾ ਹੈ ਤੇ ਮੈਂ ਤਾਂ ਤਿਆਰ ਹਾਂ। ਇਹਨਾਂ ਨੂੰ ਲੱਗਿਆ ਵੀ ਸ਼ਾਇਦ ਉਹ ਕਹਿਣਗੇ ਲੈ ਤਾਂ ਮੈਂ ਤਿਆਰ ਨਹੀਂ ਜੀ। ਉਹ ਤਿਆਰ ਤਾਂ ਹੈ ਨਹੀਂ ਸੀਗੇ, ਲੇਕਿਨ ਉਹਨਾਂ ਨੇ ਰੋਲ ਕਲੀਅਰ ਕਰਤਾ ਵੀ ਜਥੇਦਾਰ ਦਾ ਰੋਲ ਕੀ ਹੁੰਦਾ। ਉਸ ਤੋਂ ਬਾਅਦ ਉਹਨਾਂ ਦੇ ਸਾਥੀ ਉਹਨਾਂ ਕੋਲ ਚਲੇ ਗਏ ਤੇ ਉਹ ਕਹਿੰਦੇ ਸੰਤ ਜੀ ਤੁਸੀਂ ਇਹ ਐਕਸੈਪਟ ਨਹੀਂ ਕਰਨਾ। ਤੇ ਉਦੋਂ ਵੀ ਜਵਾਬ ਇਹੀ ਸੀ ਵੀ ਜੇ ਸ਼ਹੀਦੀ ਦੀ ਲੋੜ ਪਈ ਫਿਰ ਆਪਾਂ ਹਾਜ਼ਰ ਹਾਂ, ਅਦਰਵਾਈਜ਼ ਕੋਈ ਲੋੜ ਨਹੀਂ। ਸੋ ਇਹ ਜਿਹੜਾ ਇਹ ਸਟੇਚਰ ਹੈ ਨਾ, ਉਹਨੇ ਇੱਕ ਪੈਮਾਨਾ ਫਿਕਸ ਕਰਤਾ ਸੀਗਾ ਕਿ ਪੈਮਾਨਾ ਇਹ ਹੋਣਾ ਚਾਹੀਦਾ। ਸੋ ਮੈਂ ਸਿਰਫ ਐਗਜ਼ਾਮਪਲ ਦਿੱਤੀ ਹੈ, ਇੱਕ ਉਹ ਸਟੇਚਰ ਸੀਗਾ, ਇੱਕ ਹੁਣ ਦਾ ਸਟੇਚਰ ਹੈ। ਜੇ ਇਤਿਹਾਸ ਨਿਗਾਹ ਮਾਰੋ ਤੇ ਜਿਹੜਾ ਪੈਮਾਨਾ ਸੰਤ ਜਰਨੈਲ ਸਿੰਘ ਨੇ ਫਿਕਸ ਕੀਤਾ ਸੀ ਨਾ, ਪਿੱਛੋਂ ਤੁਹਾਨੂੰ ਇਤਿਹਾਸ ਦੇ ਵਿੱਚ ਉਹਦੀ ਐਗਜ਼ਾਮਪਲ ਮਿਲ ਜਾਣਗੇ।